ਹਮੇਸ਼ਾ ਦੁਆ ਕਰੋ ਸਵੇਰੇ ਉੱਠ ਕੇ ਕਿ ਹੇ ਪਰਮਾਤਮਾ, ਕਿਸੇ ਦੀ ਬੁਰਾਈ ਨਾ ਕਰਾਂ, ਮੈਨੂੰ ਦੌਲਤ ਨਹੀਂ ਚਾਹੀਦੀ, ਮੈਨੂੰ ਕੰਮ ਚਾਹੀਦਾ। ਜਦੋਂ ਕੰਮ
ਸਤਿ ਸ਼੍ਰੀ ਅਕਾਲ ਜੀ। ਫੇਮਸ ਯੂਟਿਊਬਰ ਵਲੌਗਰ Jaan Mahal ਨੂੰ ਤੁਸੀਂ ਸਾਰੇ ਜਾਣਦੇ ਹੋਵੋਗੇ। Jaan Mahal ਉਦੋਂ ਚਰਚਾ ਵਿੱਚ ਬਣੇ ਜਦੋਂ ਕੁਝ ਦਿਨ ਪਹਿਲਾਂ Jaan Mahal ਦੀ ਗ੍ਰਿਫਤਾਰੀ ਕੀਤੀ ਗਈ। ਪੁਲਿਸ ਵੱਲੋਂ Jaan Mahal ਨੂੰ ਉਹਦੇ ਘਰੇ ਆਣ ਕੇ ਗ੍ਰਿਫਤਾਰ ਕੀਤਾ ਗਿਆ। ਦੱਸਿਆ ਜਾ ਰਿਹਾ ਹੈ ਕਿ Jaan Mahal India ਦੀ ਖੁਫੀਆ ਜਾਣਕਾਰੀ ਪਾਕਿਸਤਾਨ ਵਾਲਿਆਂ ਨੂੰ ਦਿੰਦਾ ਸੀ, ਪਰ ਇਹਦਾ ਅਜੇ ਤੱਕ ਕੋਈ ਵੀ ਪ੍ਰੂਫ ਨਹੀਂ ਮਿਲਿਆ। ਜਦੋਂ Jaan Mahal ਦੇ ਫੈਨਸ ਨੂੰ ਇਹ ਗੱਲ ਪਤਾ ਲੱਗੀ ਤਾਂ ਉਹ ਬਹੁਤ ਜ਼ਿਆਦਾ ਦੁਖੀ ਹੋ ਚੁੱਕੇ ਨੇ। ਬਹੁਤ ਲੋਕ ਕਹਿ ਰਹੇ ਨੇ ਕਿ Jaan Mahal ਨੂੰ ਝੂਠਾ ਫਸਾਇਆ ਜਾ ਰਿਹਾ ਹੈ। ਉੱਥੇ ਹੀ ਕਈ ਲੋਕ Jaan Mahal ਦੀਆਂ ਵੀਡੀਓਜ਼ ਨੀਚੇ ਆਣ ਕੇ ਕਮੈਂਟ ਕਰਦੇ ਪਏ ਨੇ ਕਿ Jaan Mahal ਨੇ ਗੱਦਾਰੀ ਕੀਤੀ ਆ। ਇਸ ਤੋਂ ਇਲਾਵਾ Jaan Mahal ਬਾਰੇ ਇੱਕ ਹੋਰ ਗੱਲ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ Jaan Mahal ਨੇ ਗ੍ਰਿਫਤਾਰ ਹੋਣ ਤੋਂ ਪਹਿਲਾਂ ਆਪਣੇ ਲੈਪਟਾਪ ਵਿੱਚੋਂ ਅਤੇ ਆਪਣੇ ਫੋਨ ਵਿੱਚੋਂ ਕੁਝ ਡਾਟਾ ਡਿਲੀਟ ਵੀ ਕਰ ਦਿੱਤਾ ਸੀ ਅਤੇ Jaan Mahal ਦੇ ਫੋਨ ਵਿੱਚ ਬਹੁਤ ਸਾਰੇ ਕੰਟੈਕਟ ਪਾਕਿਸਤਾਨ ਵਾਲਿਆਂ ਦੇ ਵੀ ਸੀ। Jaan Mahal ਅਲੱਗ-ਅਲੱਗ ਦੇਸ਼ਾਂ ਵਿੱਚ ਟਰੈਵਲ ਕਰਦੇ ਨੇ ਅਤੇ ਇਹ ਆਮ ਜਿਹੀ ਗੱਲ ਆ ਕਿ ਉਹਦੇ ਫੋਨ ਵਿੱਚ ਅਲੱਗ-ਅਲੱਗ ਦੇਸ਼ਾਂ ਦੇ ਲੋਕਾਂ ਦੇ ਨੰਬਰ ਨੇ। ਅਜੇ ਤੱਕ Jaan Mahal ਬਾਰੇ ਕੋਈ ਵੀ ਐਸਾ ਪ੍ਰੂਫ ਸਾਹਮਣੇ ਨਹੀਂ ਆਇਆ ਕਿ ਉਹਦੇ ਲਿੰਕ ਪਾਕਿਸਤਾਨ ਵਾਲਿਆਂ ਨਾਲ ਨੇ।